ਤੰਦਰੁਸਤ ਅਤੇ ਸਿਹਤਮੰਦ ਪਸ਼ੂ ਪਸ਼ੂ ਪਾਲਕਾਂ ਲਈ ਫਾਇਦੇਮੰਦ ਹੁੰਦੇ ਨੇ, ਪਰ ਜੇਕਰ ਪਸ਼ੂਆਂ ਨੂੰ ਕੋਈ ਬਿਮਾਰੀ ਲੱਗ ਜਾਵੇ ਤਾਂ ਕਿਸਾਨਾਂ ਲਈ ਇਹ ਕਿੱਤਾ ਨੁਕਸਾਨਦੇਹ ਸਾਬਤ ਹੋ ਸਕਦਾ ਹੈ। ਅੱਜ ਤੁਹਾਨੂੰ ਦੱਸਦੇ ਹਾਂ ਇੱਕ ਇਹੋ ਜਿਹੀ ਬਿਮਾਰੀ ਬਾਰੇ ਜੋ ਪਸ਼ੂਆਂ ਵਿੱਚ ਮਹਾਮਾਰੀ ਦਾ ਰੂਪ ਧਾਰਨ ਕਰ ਸਕਦੀ ਹੈ। ਜੀ ਹਾਂ, ਇਹ ਬਿਮਾਰੀ ਹੈ ਮੂੰਹ ਖੋਰ ਦੀ, ਜਿਸ ਨੂੰ ਵਿਸ਼ਾਣੂ ਰੋਗ ਵੀ ਕਿਹਾ ਜਾਂਦਾ ਹੈ। ਇਹ ਇੱਕ ਛੂਤ ਦੀ ਬਿਮਾਰੀ ਹੈ ਜੋ ਬਹੁਤ ਤੇਜ਼ੀ ਨਾਲ ਫੈਲਦੀ ਹੈ। ਇਹ ਬਿਮਾਰੀ ਮੱਝਾਂ ਗਾਵਾਂ ਵਿੱਚ ਨਹੀਂ, ਬਲਕਿ ਬੱਕਰੀਆਂ, ਭੇਡਾਂ ਅਤੇ ਸੂਰਾਂ ਵਿੱਚ ਵੀ ਪਾਈ ਜਾਂਦੀ ਹੈ। ਬੇਸ਼ੱਕ ਇਸ ਬਿਮਾਰੀ ਨਾਲ ਮੌਤ ਦਰ ਕਾਫੀ ਘੱਟ ਹੈ, ਪਰ ਪਸ਼ੂ ਪਾਲਕਾਂ ਨੂੰ ਆਰਥਿਕ ਨੁਕਸਾਨ ਕਾਫੀ ਹੁੰਦਾ ਹੈ। ਹੁਣ ਸਵਾਲ ਉੱਠਦਾ ਹੈ ਕਿ ਇਸ ਬਿਮਾਰੀ ਦੀ ਪਹਿਚਾਣ ਕਿਵੇਂ ਕੀਤੀ ਜਾਵੇ। ਆਓ ਦੱਸਦੇ ਹਾਂ ਬਿਮਾਰੀ ਦੇ ਲੱਛਣਾਂ ਬਾਰੇ। ਮੂੰਹ ਖੋਰ ਬਿਮਾਰੀ ਦੇ ਲੱਛਣ। ਬਿਮਾਰ ਪਸ਼ੂ ਨੂੰ ਤੇਜ਼ ਬੁਖਾਰ ਹੁੰਦਾ ਹੈ ਅਤੇ ਮੂੰਹ ਵਿੱਚੋਂ ਲਾਰ ਵਗਦੀ ਹੈ। ਪਸ਼ੂ ਨੂੰ ਭੁੱਖ ਘੱਟ ਲੱਗਦੀ ਹੈ ਅਤੇ ਦੁੱਧ ਸੁੱਕ ਜਾਂਦਾ ਹੈ। ਪਸ਼ੂ ਦੇ ਮਸੂੜਿਆਂ, ਜੀਭ, ਥਣਾਂ ਅਤੇ ਖੁਰਾਂ ਉੱਤੇ ਛਾਲੇ ਹੋ ਜਾਂਦੇ ਨੇ ਅਤੇ ਕੁਝ ਦਿਨ ਬਾਅਦ ਇਹ ਛਾਲੇ ਜ਼ਖਮ ਬਣ ਜਾਂਦੇ ਨੇ। ਜੇਕਰ ਤੁਹਾਡੇ ਪਸ਼ੂ ਨੂੰ ਮੂੰਹ ਖੁਰ ਦੀ ਬਿਮਾਰੀ ਹੋ ਜਾਂਦੀ ਹੈ ਤਾਂ ਤੁਰੰਤ ਸਾਵਧਾਨੀਆਂ ਵਰਤਣੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ। ਮੂੰਹ ਖੁਰ ਦੀ ਬਿਮਾਰੀ ਫੈਲਣ ਤੋਂ ਪਹਿਲਾਂ ਸਾਵਧਾਨੀਆਂ। ਬਿਮਾਰ ਜਾਨਵਰਾਂ ਨੂੰ ਅਲੱਗ ਕਰੋ। ਬਿਮਾਰ ਪਸ਼ੂਆਂ ਦਾ ਖਾਣਾ ਪੀਣਾ ਅਲੱਗ ਕਰ ਦੇਣਾ ਚਾਹੀਦਾ ਹੈ। ਪਸ਼ੂਆਂ ਨੂੰ ਮੇਲੇ ਮੰਡੀਆਂ ਵਿੱਚ ਲਿਜਾਣਾ ਬੰਦ ਕਰ ਦਿਓ। ਬਾਹਰਲੇ ਆਦਮੀਆਂ ਅਤੇ ਬਾਹਰਲੀਆਂ ਗੱਡੀਆਂ ਦਾ ਪਸ਼ੂ ਫਾਰਮਾਂ ਤੇ ਆਉਣਾ ਜਾਣਾ ਬੰਦ ਕਰ ਦਿਓ। ਬਿਮਾਰ ਪਸ਼ੂਆਂ ਨੂੰ ਵੇਖਣ ਤੋਂ ਬਾਅਦ ਹੱਥ, ਭਾਂਡੇ ਅਤੇ ਮਸ਼ੀਨਰੀ ਨੂੰ ਚਾਰ ਪ੍ਰਤੀਸ਼ਤ ਸੋਡਾ ਕਾਰਬੋਨੇਟ ਅਤੇ ਪਾਣੀ ਦੇ ਘੋਲ ਨਾਲ ਸਾਫ਼ ਕਰੋ। ਬਛੜਿਆਂ ਨੂੰ ਮਾਂ ਦਾ ਦੁੱਧ ਨਾ ਪਿਲਾਓ। ਫਰਸ਼ ਉੱਤੇ ਚੂਨਾ ਖਿਲਾਰ ਦਿਓ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਇਸ ਭਿਆਨਕ ਰੋਗ ਦਾ ਕੋਈ ਵੀ ਇਲਾਜ ਨਹੀਂ ਹੈ। ਪਸ਼ੂ ਪਾਲਕਾਂ ਨੂੰ ਵੈਟਰਨਰੀ ਡਾਕਟਰ ਦੀ ਸਲਾਹ ਨਾਲ ਪਸ਼ੂਆਂ ਨੂੰ ਐਂਟੀਬਾਇਓਟਿਕ ਦੇ ਇੰਜੈਕਸ਼ਨ ਲਗਵਾਉਣੇ ਚਾਹੀਦੇ ਨੇ ਤਾਂ ਜੋ ਜੀਵਾਣੂਆਂ ਦੀ ਇਨਫੈਕਸ਼ਨ ਨਾ ਹੋਵੇ। ਇਸ ਤੋਂ ਇਲਾਵਾ ਬੁਖਾਰ ਉਤਾਰਨ ਦੀ ਦਵਾਈ ਅਤੇ ਟੀਕੇ ਲਗਵਾਓ। ਮੂੰਹ, ਥਣ ਅਤੇ ਖੁਰਾਂ ਨੂੰ ਲਾਲ ਦਵਾਈ ਨਾਲ ਧੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਬੋਰੋਗਲਿਸਰੀਨ ਦੀ ਕਰੀਮ ਲਗਾਉਣ ਨਾਲ ਛਾਲੇ ਜਲਦੀ ਠੀਕ ਹੁੰਦੇ ਨੇ। ਜਾਨਵਰਾਂ ਨੂੰ ਨਰਮ ਚਾਰਾ ਅਤੇ ਦਲੀਆ ਦੇਣਾ ਚਾਹੀਦਾ ਹੈ ਤਾਂ ਕਿ ਪਸ਼ੂਆਂ ਨੂੰ ਪਚਾਉਣ ਵਿੱਚ ਕੋਈ ਤਕਲੀਫ ਨਾ ਹੋਵੇ। ਪਸ਼ੂਆਂ ਦਾ ਧਿਆਨ ਰੱਖਣਾ ਚਾਹੀਦਾ ਹੈ ਤਾਂ ਜੋ ਇਸ ਬਿਮਾਰੀ ਤੇ ਕਾਬੂ ਪਾਇਆ ਜਾ ਸਕੇ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.